ਤੁਹਾਡੇ ਸਾਰਿਆਂ ਵਾਸਤੇ ਇੱਕ ਹੋਰ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚੇ ਹਾਂ ਜੀ। ਵੀਡੀਓ 'ਚ ਤੁਹਾਨੂੰ ਬਹੁਤ ਸਾਰੀ ਗੱਡੀਆਂ ਮਿਲ ਜਾਣਗੀਆਂ ਤੁਹਾਡੇ ਏਰੀਏ ਦੀਆਂ, ਤੁਹਾਡੇ ਮਨਪਸੰਦ ਦੀਆਂ ਗੱਡੀਆਂ ਜੀ, ਤੁਹਾਡੇ ਰੇਟ ਦੀਆਂ। ਤੇ ਗੱਲ ਕਰਾਂਗੇ ਆਪਾਂ ਕੱਲੀ ਕੱਲੀ ਗੱਡੀ ਦੀ। ਪਹਿਲਾਂ ਤਾਂ ਆਪਣੇ ਚੈਨਲ ਦਾ ਜਿਹੜਾ WhatsApp number ਹੈ ਉਹ ਨੋਟ ਕਰ ਲਓ ਤੁਸੀਂ, ਉੱਪਰ ਹਮੇਸ਼ਾ ਵਾਰ-ਵਾਰ ਲਿਖਿਆ ਰਹਿੰਦਾ ਜੀ 78140 38764। ਜੇ ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਈ ਵੀ ਮਸ਼ੀਨਰੀ, ਕੋਠੀ, ਮਕਾਨ, ਘਰ, ਕੋਈ ਗੱਡੀ, ਮੋਟਰਸਾਈਕਲ, ਜੀਪ ਵੇਚਣ ਵਾਸਤੇ ਹੈ, ਆਪਣੇ ਕੋਲੇ ਭੇਜੋ ਆਪਣੇ WhatsApp number ਤੇ, ਐਡ ਆਪਾਂ ਫ੍ਰੀ ਦੇ ਵਿੱਚ ਲਗਾ ਦਾਂਗੇ। ਤੇ ਹੁਣ ਆਪਾਂ ਗੱਡੀਆਂ ਦੀ ਗੱਲ ਕਰਦੇ ਹਾਂ। ਪਹਿਲੀ ਗੱਡੀ ਆਪਣੇ ਕੋਲੇ Hyundai ਦੀ i10 petrol version ਪਹੁੰਚੀ ਹੈ, ਪੈਟਰੋਲ ਵੇਰੀਐਂਟ ਹੈ, 2010 ਮਾਡਲ ਗੱਡੀ ਹੈ, 1.10 ਮਾਲਕ ਨੇ ਡਿਮਾਂਡ ਲਾ ਕੇ ਭੇਜੀ ਹੈ, ਪਟਿਆਲੇ ਖੜੀ ਹੈ, 80 ਤੋਂ 85 ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ। ਬਾਕੀ ਅੰਦਰੋਂ ਫੋਟੋਆਂ ਚੱਲ ਰਹੀਆਂ, ਬਹੁਤ ਸੋਹਣੀ ਗੱਡੀ ਹੈ ਜੀ। ਨੰਬਰ 78885 2346976 ਜਿਨ੍ਹਾਂ ਦੀ ਗੱਡੀ ਹੈ ਜੀ। ਤੇ ਦੂਸਰੇ ਨੰਬਰ ਤੇ ਆਪਣੇ ਕੋਲੇ ਵਰਨਾ ਗੱਡੀ ਪਹੁੰਚੀ ਹੈ, 2013 ਮਾਡਲ ਗੱਡੀ ਹੈ ਜੀ, ਮੋੜ ਮੰਡੀ ਖੜੀ ਹੈ, ਵਰਨਾ ਗੱਡੀ ਹੈ, ਘਰੇ ਖੜੀ ਹੈ, ਮਾਲਕ ਦੇ ਘਰ ਦੀ ਗੱਡੀ ਹੈ, ਚਿੱਟੇ ਰੰਗ ਦੀ ਹੈ ਤੇ ਡਿਮਾਂਡ 460 ਮਾਲਕ ਨੇ ਇੱਕ ਵਾਰੀ ਕਿਹਾ ਹੈਗਾ। ਬਾਕੀ ਕਹਿੰਦੇ ਸੀਗੇ ਉੱਪਰ ਨੀਚੇ ਰੇਟ ਕਰ ਲਵਾਂਗੇ, ਇੱਕ ਵਾਰੀ ਡਿਮਾਂਡ ਆ 4,60,000 ਰੁਪਈਆ ਜੀ। 80 ਤੋਂ 85 ਪੈਸੇ ਟਾਇਰਾਂ ਦੀ ਕੰਡੀਸ਼ਨ ਵੀ ਆਪਾਂ ਨੂੰ ਮਿਲ ਜੂਗੀ। ਕੋਈ ਨੁਕਸ ਨਹੀਂ ਗੱਡੀ 'ਚ, ਕੋਈ ਡੈਮੇਜ ਨਹੀਂ, ਕੋਈ ਐਕਸੀਡੈਂਟਡ ਨਹੀਂ। ਜਾ ਕੇ ਕਿਸੇ ਨੇ ਦੇਖਣੀ ਹੈ ਗੱਡੀ, ਜਾ ਕੇ ਦੇਖ ਸਕਦੇ ਹੋ, ਚਲਾ ਕੇ ਕਿਸੇ ਨੇ ਦੇਖਣੀ ਚਲਾ ਕੇ ਦੇਖ ਸਕਦੇ ਹੋ। ਬਾਕੀ ਤੁਹਾਡੇ ਸਾਹਮਣੇ ਗੱਡੀ ਆ, ਚਾਰੇ ਪਾਸੋਂ ਫੋਟੋਆਂ ਚੱਲ ਹੀ ਰਹੀਆਂ ਜੀ। ਤੇ ਮੋੜ ਮੰਡੀ ਖੜੀ ਹੈ ਤੇ ਟਾਇਰ ਵੀ ਠੀਕ ਨੇ, ਗੱਡੀ ਵੀ ਠੀਕ ਹੈ। ਬਾਕੀ ਅੰਦਰੋਂ ਜੇ ਗੱਲ ਕਰੀਏ ਤਾਂ ਬਹੁਤ ਵਧੀਆ ਆਪਾਂ ਨੂੰ ਕੰਡੀਸ਼ਨ ਅੰਦਰੋਂ ਮਿਲ ਜੂਗੀ, ਸਾਰਾ ਕੁਝ ਬਹੁਤ ਵਧੀਆ, ਟੌਪ ਕੁਆਲਿਟੀ ਦੀ ਸੀਟ ਕਵਰ, ਟੌਪ ਕੁਆਲਿਟੀ ਦੀ ਮੈਟਿੰਗ, ਵਧੀਆ ਮੈਟ, ਸਾਰਾ ਕੁਝ ਵਧੀਆ ਜੀ। ਤੇ ਜਿਨ੍ਹਾਂ ਦੀ ਗੱਡੀ ਆ ਉਹਨਾਂ ਦਾ ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਰੱਖਿਆ 9814182584। ਤੇ ਹੁਣ ਆਪਾਂ ਗੱਲ ਕਰਾਂਗੇ ਪੁੰਟੋ ਗੱਡੀ ਦੀ। ਪੁੰਟੋ 2012 ਮਾਡਲ ਆਪਣੇ ਕੋਲੇ ਮਾਲਕ ਨੇ ਭੇਜੀ ਹੈ ਗੱਡੀ, 1.5 ਲੱਖ ਰੁਪਇਆ ਕਿਹਾ, ਨੰਬਰ ਪੰਜਾਬ ਹੈ, ਨੰਬਰ ਪਲੇਟਾਂ ਸਰਕਾਰੀ ਲੱਗੀਆਂ ਹੋਈਆਂ ਨੇ ਅੱਗੇ ਵੀ ਪਿੱਛੇ ਵੀ। ਤੇ ਮਾਲਕ ਦਾ ਏਰੀਆ ਗੁਰਦਾਸਪੁਰ। ਟਾਇਰਾਂ ਦੀ ਕੰਡੀਸ਼ਨ 70 ਤੋਂ 75 ਪੈਸੇ। ਜੇ ਆਪਾਂ ਗੱਡੀ ਦੀ ਬਾਹਰੋਂ ਗੱਲ ਕਰੀਏ ਤਾਂ ਬਹੁਤ ਸੋਹਣੀ ਗੱਡੀ ਆ, ਟਾਇਰ ਬਹੁਤ ਵਧੀਆ ਨੇ, ਕੋਈ ਕੱਟ ਨਹੀਂ, ਕੋਈ ਦਾਗ ਦੱਪਾ ਨਹੀਂ ਟਾਇਰਾਂ ਤੇ, ਵਧੀਆ ਟਾਇਰ ਨੇ ਜੀ। ਬਾਕੀ ਅੰਦਰੋਂ ਬਹੁਤ ਸਾਫ਼ ਸੁਥਰੀ ਗੱਡੀ ਮਾਲਕ ਨੇ ਰੱਖੀ ਹੋਈ ਹੈ, ਵਧੀਆ ਮਾਲਕ ਨੇ ਚਲਾਈ ਹੋਈ ਹੈ, ਵਧੀਆ ਰੱਖੀ ਹੋਈ ਹੈ, ਪੁੰਟੋ ਗੱਡੀ ਹੈ, ਬਾਕੀ ਗੁਰਦਾਸਪੁਰ ਖੜੀ ਹੈ। ਤੇ ਕਿਸੇ ਨੂੰ ਪਸੰਦ ਆਵੇ ਆਹ ਗੱਡੀ, ਜਾ ਕੇ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣੀ ਹੈ ਚਲਾ ਕੇ ਦੇਖ ਸਕਦੇ ਹੋ। ਬਾਕੀ ਮਾਲਕ ਨੇ ਕਿਹਾ ਵੀ ਕਿਸੇ ਨੂੰ ਵੀ ਪਸੰਦ ਆਵੇ ਆ ਕੇ ਦੇਖ ਲਿਓ, ਗੱਲਬਾਤ ਕਰ ਲਾਂਗੇ ਬਹਿ ਕੇ, ਰੇਟ ਦੀ ਉੱਪਰ ਥੱਲੇ ਰੇਟ ਹੋ ਜਾਊਗਾ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ।
ਤੇ ਹੁਣ ਆਪਾਂ ਇੱਕ ਸਕੂਟੀ ਲੈ ਕੇ ਪਹੁੰਚੇ ਹਾਂ ਜੀ। ਸਕੂਟੀ ਦੀ ਗੱਲ ਕਰਦੇ ਹਾਂ ਤੇ ਆਪਣੇ ਚੈਨਲ ਦਾ WhatsApp number ਸਾਰੇ ਤੁਸੀਂ ਨੋਟ ਕਰ ਲਓ ਜੀ। ਜੇ ਤੁਹਾਡੇ ਕੋਲੇ ਕੋਈ ਮਸ਼ੀਨਰੀ ਹੈ, ਆਪਣੇ ਕੋਲੇ ਭੇਜ ਦਿਓ ਆਪਣੇ WhatsApp number ਤੇ ਫੋਟੋਆਂ, ਜਾਣਕਾਰੀ, ਵੀਡੀਓ ਜੀ। ਤੇ ਸਕੂਟੀ ਹੁਣ ਤੁਸੀਂ ਦੇਖੋ, ਕਾਲੇ ਰੰਗ ਦੀ ਸਕੂਟੀ ਆਪਣੇ ਕੋਲੇ ਪਹੁੰਚੀ ਹੈ, 2018 ਮਾਡਲ ਆ ਤੇ ਰੇਟ ਮਾਲਕ ਨੇ 55,000 ਰੁਪਿਆ ਕਿਹਾ ਹੈਗਾ। ਜਿਹੜੇ ਮਾਲਕ ਨੇ ਉਹਨਾਂ ਦਾ ਏਰੀਆ ਤਰਨ ਤਾਰਨ, ਮਾਲਕ ਦੇ ਘਰੇ ਖੜੀ ਆ। ਤੇ ਸਕੂਟੀ ਵਾਸਤੇ ਬਹੁਤ ਸਾਰੀ ਡਿਮਾਂਡ ਆ ਰਹੀ ਸੀਗੀ। ਬਹੁਤ ਸਾਰੀਆਂ ਮੇਰੀਆਂ ਭੈਣਾਂ ਨੇ, ਮੇਰੀਆਂ ਮਾਤਾਵਾਂ ਨੇ ਬਹੁਤ ਸਾਰੇ ਕਮੈਂਟ ਪਾਏ ਸੀਗੇ ਕਿ ਸਾਨੂੰ ਸਕੂਟੀ ਚਾਹੀਦੀ ਆ, ਵਧੀਆ ਹੋਵੇ, ਨਵੀਂ ਕੰਡੀਸ਼ਨ ਦੀ ਹੋਵੇ ਤੇ ਅਸੀਂ ਖਰੀਦ ਲਵਾਂਗੇ। ਤੇ ਏਰੀਆ ਤਰਨ ਤਾਰਨ ਦੇ ਲਾਗੇ ਦਾਗੇ ਤੋਂ ਕਿਹਾ ਸੀਗਾ ਤੇ ਲੈ ਕੇ ਪਹੁੰਚੇ ਆ ਜੀ ਖਾਸ ਤਰਨ ਤਾਰਨ ਇਹਨਾਂ ਦਾ ਏਰੀਆ। ਟਾਇਰਾਂ ਦੀ ਕੰਡੀਸ਼ਨ ਬਹੁਤ ਚੰਗੀ ਹੈ। ਬਾਕੀ ਤੁਸੀਂ ਦੇਖ ਲਓ, ਕੋਈ ਟੁੱਟੀ ਭੱਜੀ ਨਹੀਂ, ਕੋਈ ਡੈਮੇਜ ਨਹੀਂ, ਕੋਈ ਐਕਸੀਡੈਂਟਡ ਨਹੀਂ, ਵਧੀਆ ਜੀ ਸਾਰਾ ਕੁਝ। ਤੇ ਸਰਵਿਸ ਸੁਰਵਿਸ ਮਾਲਕ ਨੇ ਕਰਵਾ ਰੱਖੀ ਆ। ਤੇ ਜਿਨ੍ਹਾਂ ਦੀ ਆ ਸਕੂਟੀ ਹੈ, ਜਿਹੜੇ ਆਪ ਮਾਲਕ ਨੇ, ਉਹਨਾਂ ਦਾ ਨੰਬਰ 9622604098, ਇਸ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ ਜੇ ਖਰੀਦਣਾ ਚਾਹੁੰਦੇ ਹੋ ਤੁਸੀਂ। ਤੇ ਗੱਲਬਾਤ ਹੋ ਰਹੀ ਹੈ ਜੀ ਵੀਡੀਓ ਦੀ। ਅੱਗੇ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਖੜੀਆਂ ਨੇ, ਉਹਨਾਂ ਦੀ ਵੀ ਆਪਾਂ ਗੱਲ ਕਰਾਂਗੇ। ਸਕੂਟੀ ਤੁਸੀਂ ਦੇਖ ਲਈ ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਮੈਨੂੰ ਜਰੂਰ ਦੱਸੋ ਜੀ ਕਮੈਂਟ ਕਰਕੇ। ਜੇ ਤੁਹਾਨੂੰ ਚੰਗੀ ਲੱਗ ਰਹੀ ਹੈ ਵੀਡੀਓ, ਵਧੀਆ ਲੱਗ ਰਹੀ ਹੈ ਵੀਡੀਓ, ਤੁਹਾਨੂੰ ਸਾਰਿਆਂ ਨੂੰ ਪਸੰਦ ਆਈ ਹੈ ਤਾਂ ਨੀਚੇ ਇੱਕ ਲਾਈਕ ਦਾ ਬਟਨ ਹੈ ਜੀ, ਜਰੂਰ ਦੱਬ ਦਿਓ, ਲਾਈਕ ਕਰ ਦਿਓ ਵੀਡੀਓ ਨੂੰ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੇ ਵਧੀਆ ਲੱਗੇ ਤਾਂ ਨੀਚੇ ਕਮੈਂਟ ਕਰਕੇ ਵੀ ਦੱਸਿਓ ਜਰੂਰ। ਤੇ ਤੁਸੀਂ ਕਿਹੜੇ ਏਰੀਏ 'ਚੋਂ ਵੀਡੀਓ ਦੇਖ ਰਹੇ ਹੋ, ਤੁਸੀਂ ਦੱਸਿਓ ਮੈਨੂੰ ਕਮੈਂਟ ਕਰਕੇ ਜਰੂਰ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਤੋਂ ਵੀ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚੋਂ, ਪੰਜਾਬ, ਹਰਿਆਣਾ, ਰਾਜਸਥਾਨ, ਕਿਸੇ ਪਿੰਡ 'ਚੋਂ, ਸ਼ਹਿਰ 'ਚੋਂ, ਜੇ ਤੁਹਾਡੇ ਕੋਲੇ ਜਾਂ ਤੁਹਾਡੇ ਰਿਸ਼ਤੇਦਾਰਾਂ ਕੋਲੇ, ਤੁਹਾਡੇ ਕੋਲੇ ਕੋਠੀ ਹੈ, ਘਰ ਹੈ, ਮਕਾਨ ਹੈ, ਗੱਡੀ ਹੈ, ਮੋਟਰਸਾਈਕਲ ਹੈ, ਜਾਂ ਤੁਹਾਡੇ ਕੋਲੇ ਫਿਰ ਕੋਈ ਜੀਪ ਹੈ, ਕੋਈ ਛੋਟਾ ਹਾਥੀ ਹੈ, ਕੁਛ ਵੀ ਹੈ ਜੀ, ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, 5 ਤੋਂ 7 ਫੋਟੋਆਂ। ਆਪਣਾ ਨੰਬਰ ਉੱਪਰ ਹਮੇਸ਼ਾ ਬਾਰ-ਬਾਰ ਚੱਲਦਾ ਰਹਿੰਦਾ, ਤੁਸੀਂ ਨੋਟ ਕਰ ਲਿਆ ਕਰੋ ਜੀ। ਜੇ ਕਿਸੇ ਨੇ ਵੇਚਣਾ ਕੁਛ ਵੀ, ਆਪਣੇ ਕੋਲੇ ਭੇਜ ਕੇ ਜਮਾਂ ਫਰੀ ਦੇ ਵਿੱਚ ਐਡ ਲਗਵਾ ਸਕਦੇ ਹੋ, ਠੀਕ ਹੈ ਜੀ। ਬਾਕੀ ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਵੀਡੀਓ ਦੇਖਣਾ ਪਸੰਦ ਜੇ ਕਰਦੇ ਹੋ ਤਾਂ ਨੀਚੇ ਇੱਕ ਸਬਸਕ੍ਰਾਈਬ ਦਾ ਬਟਨ ਹੈ, ਉਹਨੂੰ ਕਲਿੱਕ ਲਾਜ਼ਮੀ ਕਰ ਦਿਓ ਜੀ। ਤੇ ਹੁਣ ਆਪਾਂ ਇੱਕ ਆਲਟੋ ਗੱਡੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਆਲਟੋ LXI ਗੱਡੀ ਹੈ, 2007 ਮਾਡਲ ਗੱਡੀ ਹੈ, 28 ਤੱਕ ਇਹਦੀ ਪਾਸਿੰਗ ਹੋਈ ਹੈ ਤੇ ਫਸਟ ਓਨਰ ਗੱਡੀ ਹੈ ਜੀ। 1.32 ਮਾਲਕ ਨੇ ਡਿਮਾਂਡ ਕਿਹਾ, ਪਠਾਨਕੋਟ ਮਾਲਕ ਦਾ ਏਰੀਆ ਹੈ। ਗੱਡੀ ਬਹੁਤ ਚੰਗੀ ਹੈ ਜੀ, ਚੰਗੀ ਹਾਲਤ 'ਚ ਹੈ, ਪਠਾਨਕੋਟ ਖੜੀ ਹੈ। ਜਾ ਕੇ ਕਿਸੇ ਨੇ ਦੇਖਣੀ ਹੈ, ਜਾ ਕੇ ਦੇਖ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣੀ ਹੈ, ਚਲਾ ਕੇ ਵੀ ਦੇਖ ਸਕਦੇ ਹੋ। 70 ਤੋਂ 75 ਪੈਸੇ ਟਾਇਰਾਂ ਦੀ ਕੰਡੀਸ਼ਨ ਤੁਹਾਨੂੰ ਮਿਲ ਜਾਊਗੀ। ਬਾਕੀ ਤੁਹਾਡੇ ਸਾਹਮਣੇ ਗੱਡੀ ਹੈ, ਚਾਰੇ ਪਾਸੋਂ ਫੋਟੋਆਂ ਚੱਲ ਹੀ ਰਹੀਆਂ ਜੀ। ਵਧੀਆ ਗੱਡੀ ਹੈ, ਕੋਈ ਨੁਕਸ ਨਹੀਂ, ਕੋਈ ਡੈਮੇਜ ਨਹੀਂ, ਕੋਈ ਗਲੀ ਸੜੀ ਨਹੀਂ। ਬਾਕੀ ਤੁਹਾਡੇ ਸਾਹਮਣੇ ਜੀ ਅੰਦਰ ਬਾਹਰ ਫੋਟੋਆਂ ਪੂਰੀਆਂ ਚੱਲ ਹੀ ਰਹੀਆਂ ਸੀ।
ਬਾਕੀ ਕਾਗਜ਼ ਪੱਤਰ ਆਪਾਂ ਨੂੰ ਮਿਲ ਜਾਣਗੇ। ਬਾਕੀ ਪਾਸਿੰਗ ਕਾਫੀ ਅੱਗੇ ਤੱਕ ਦੀ ਪਈ ਹੈ, 24 ਚੱਲਦਾ, 4 ਸਾਲ ਹਲੇ ਪਏ ਨੇ। ਤੇ ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਰੱਖਿਆ ਸੀ। ਤੇ ਹੁਣ ਆਪਾਂ ਇੱਕ ਤੁਹਾਡੇ ਖਾਤਰ ਵਰਨਾ ਗੱਡੀ ਲੈ ਕੇ ਪਹੁੰਚੇ ਹਾਂ। ਦੂਜੇ ਨਾਮ ਗੱਡੀ ਹੈ, ਦੂਜੇ ਹੱਥ ਚੱਲ ਰਹੀ ਹੈ ਗੱਡੀ ਤੇ ਟਾਇਰ ਗੱਡੀ ਦੇ ਬਹੁਤ ਚੰਗੇ ਨੇ ਜੀ, 70 ਤੋਂ 75 ਪੈਸੇ। ਗੱਡੀ ਚੱਲੀ ਵੀ ਵਧੀਆ ਹੋਈ ਹੈ, ਘੱਟ ਹੀ ਚੱਲੀ ਹੋਈ ਹੈ, 97,000 ਕੁੱਲ ਚੱਲੀ ਹੋਈ ਹੈ। ਤੇ ਗੱਡੀ ਖੜੀ ਹੈ, PV 31 number ਹੈ ਤੇ PV 31 ਚ ਰਜਿਸਟਰ ਹੋਈ ਹੈ, PV 31 number ਹੈ ਮਾਨਸਾ ਦਾ। 4.10 ਮਾਲਕ ਨੇ ਡਿਮਾਂਡ ਲਾ ਕੇ ਭੇਜੀ ਹੈ ਤੇ 2013 ਮਾਡਲ ਗੱਡੀ ਹੈ ਜੀ, 13 ਮਾਡਲ ਹੈ, ਕੰਡੀਸ਼ਨ ਆਲ ਓਕੇ ਹੈ, ਬਿਲਕੁਲ ਨਵੀਂ ਸਾਫ ਸੁਥਰੀ ਸੋਹਣੀ ਗੱਡੀ ਹੈ। ਤੇ ਨੰਬਰ 98157 46564, ਇਸ ਨੰਬਰ ਤੇ ਗੱਲ ਕਰ ਸਕਦੇ ਹੋ ਜੇ ਤੁਸੀਂ ਆਹ ਗੱਡੀ ਖਰੀਦਣਾ ਜੇ ਚਾਹੁੰਦੇ ਹੋ ਜੀ। ਤੇ ਹੁਣ ਆਪਾਂ ਤੁਹਾਡੇ ਖਾਤਰ ਇੱਕ ਮਾਰੂਤੀ 800 ਗੱਡੀ ਲੈ ਕੇ ਪਹੁੰਚੇ ਹਾਂ। ਮਾਰੂਤੀ 800 ਗੱਡੀ ਹੈ, ਪੈਟਰੋਲ ਤੇ ਗੱਡੀ ਹੈ, 1998 ਮਾਡਲ ਹੈ ਜੀ। 42,000 ਰੁਪਇਆ ਮਾਲਕ ਨੇ ਕਿਹਾ ਰੇਟ, ਬਠਿੰਡਾ ਮਾਲਕ ਦਾ ਏਰੀਆ ਹੈ ਤੇ 65-70 ਪੈਸੇ ਟਾਇਰਾਂ ਦੀ ਕੰਡੀਸ਼ਨ ਵੀ ਪਈ ਹੈ ਜੀ। ਕੰਡੀਸ਼ਨ ਗੱਡੀ ਦੀ ਠੀਕ ਹੈ, CNG ਲੱਗੀ ਹੋਈ ਹੈ। ਬੈਕ ਸਾਈਡ ਇਹਨਾਂ ਨੇ ਫੋਟੋਆਂ 'ਚ ਵੀ ਦਿਖਾਈ ਹੈ। ਬਾਕੀ ਜਾ ਕੇ ਕਿਸੇ ਨੇ ਦੇਖਣੀ ਹੈ ਜਾ ਕੇ ਦੇਖ ਸਕਦੇ ਹੋ, ਚਲਾ ਕੇ ਕਿਸੇ ਨੇ ਦੇਖਣੀ ਚਲਾ ਕੇ ਦੇਖ ਸਕਦੇ ਹੋ। ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ। ਬਾਕੀ ਵੀਡੀਓ ਦੀ ਗੱਲ ਆਪਾਂ ਪੂਰੀ ਕਰ ਲਈ। ਵੀਡੀਓ ਤੁਹਾਨੂੰ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਕਿਸੇ ਕੋਲੇ ਕੋਈ ਗੱਡੀ ਜਾਂ ਮਸ਼ੀਨਰੀ, ਕੋਠੀ, ਘਰ, ਮਕਾਨ ਆਪਣੇ ਕੋਲੇ ਭੇਜ ਕੇ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ ਜੀ।